ਅੱਜ ਗੱਲ ਕਰਦੇ ਹਾਂ ਖੇਲੋ ਇੰਡੀਆ ਯੂਨੀਵਰਸਿਟੀ ਗੇਮਸ ਦੋ ਹਜ਼ਾਰ ਪੱਚੀ ਫਰੋਮ ਰਾਜਸਥਾਨ। ਕਾਫੀ ਦਿਨਾਂ ਤੋਂ ਚੱਲ ਰਹੇ ਆ ਗੇਮ, ਬਹੁਤ ਹੀ ਪੂਰੇ ਆਲ ਓਵਰ ਇੰਡੀਆ ਤੋਂ ਯੂਨੀਵਰਸਿਟੀਜ਼, ਕਾਲਜਸ ਉੱਥੇ ਖੇਲ ਰਹੇ। ਬਟ ਅੱਜ ਸਾਡੇ ਯੂਪੀ ਲਈ ਬਹੁਤ ਹੀ ਵਧੀਆ ਦਿਨ ਚੜ੍ਹਿਆ। ਖੇਲੋ ਇੰਡੀਆ ਯੂਨੀਵਰਸਿਟੀ ਰਾਜਸਥਾਨ ਦੋ ਹਜ਼ਾਰ ਪੱਚੀ 'ਚ ਜਿਹੜੇ ਅੱਜ ਤਿੰਨ ਤਰੀਕ, ਤਿੰਨ ਦਸੰਬਰ ਦੋ ਹਜ਼ਾਰ ਪੱਚੀ, ਇੱਕ ਯੂਪੀ ਦੇ ਇਤਿਹਾਸ 'ਚ ਲਿਖਿਆ ਗਿਆ ਸਿੱਖਾਂ ਲਈ, ਸਰਦਾਰਾਂ ਲਈ। ਇਹ ਸਿਮਰਨ ਸਿੰਘ ਲਿੱਦੜ, ਅੱਜ ਆ ਤਰੀਕ ਤਿੰਨ ਦਸੰਬਰ ਦੋ ਹਜ਼ਾਰ ਪੱਚੀ। ਅੱਜ ਤੁਹਾਨੂੰ ਯੂਪੀ ਦੇ ਇੱਕ ਮੁੰਡੇ ਦਾ ਕਾਰਨਾਮਾ, ਇੱਕ ਚੜ੍ਹਦੀ ਕਲਾ ਵਾਲਾ ਕੰਮ ਦਿਖਾਉਣੇ ਹੈਗੇ। ਨਾਮ ਆ ਮੁੰਡੇ ਦਾ ਸਿਮਰਨ ਸਿੰਘ ਲਿੱਦੜ, ਰਹਿਣ ਵਾਲਾ ਹੈਗਾ ਰਾਮਪੁਰਾ ਕੋਨ, ਪੂਰਨਪੁਰ, ਪੀਲੀਭੀਤ, ਯੂਪੀ ਦਾ। ਤੋ ਅੱਜ ਯੂਪੀ ਦੇ ਮੁੰਡਿਆਂ ਨੇ ਕਰਤੀ ਚੜ੍ਹਾਈ ਫਿਰ ਜੀ, ਅੱਜ ਜਿੱਤ ਗਏ ਆ ਇੱਕ ਰੇਸ। ਉਹ ਰੇਸ ਕੋਈ ਛੋਟੀ ਮੋਟੀ ਨਹੀਂ ਜਿੱਤੀ ਆ, ਗੋਲਡ ਮੈਡਲ ਲੈ ਕੇ ਆਇਆ ਮੁੰਡਾ। ਲਿੱਦੜਾਂ ਦੇ ਮੁੰਡੇ ਨੇ ਅੱਜ ਚੜ੍ਹਦੀ ਕਲਾ ਆਪਣੇ ਪੂਰਨਪੁਰ ਦਾ ਨਾਮ ਬਣਾਤਾ ਪੂਰੇ ਯੂਪੀ ਤੇ ਪੂਰੇ ਹਿੰਦੁਸਤਾਨ 'ਚ। ਜਿਹੜੇ ਖੇਲੋ ਇੰਡੀਆ ਯੂਨੀਵਰਸਿਟੀ ਰਾਜਸਥਾਨ 'ਚ ਗੇ ਗੇਮਸ ਚੱਲ ਰਹੇ ਸੀ, ਓਲੰਪਿਕਸ ਟਾਈਪ ਚੱਲ ਰਹੇ ਸੀਗੇ, ਉਹਦੇ ਵਿੱਚ ਅੱਜ ਸਵੇਰੇ ਤੜਕੇ ਸਾਰ ਇੱਕ ਰੇਸ ਸਟਾਰਟ ਹੋਈ ਸੂਰਜ ਚੜ੍ਹਨ ਤੋਂ ਪਹਿਲਾਂ। ਉਹ ਰੇਸ ਪਤਾ ਕਿੰਨੇ ਕਿਲੋਮੀਟਰ ਦੀ ਸੀਗੀ ਜਾਂ ਕਿੰਨੇ ਮੀਟਰ ਦੀ ਸੀਗੀ? ਨਾ ਉਹ ਚਾਰ ਸੌ ਮੀਟਰ ਦੀ ਸੀਗੀ, ਨਾ ਉਹ ਸੋਲਾਂ ਸੌ ਮੀਟਰ ਦੀ ਸੀਗੀ, ਨਾ ਉਹ ਸੌ ਮੀਟਰ ਦੀ ਸੀ। ਉਹ ਸਿੱਧੀ ਸੀਗੀ ਜੀ ਦਸ ਹਜ਼ਾਰ ਮੀਟਰ ਦੀ। ਦਸ ਹਜ਼ਾਰ ਮੀਟਰ ਯਾਨੀ ਕਿ ਦਸ ਕਿਲੋਮੀਟਰ। ਦਸ ਕਿਲੋਮੀਟਰ, ਇੱਥੇ ਬੰਦਾ ਦਸ ਮੀਟਰ ਭੱਜਣਾ ਹੋ ਜਾਏ ਤੇ ਸਾਹ ਫੁੱਲ ਜਾਂਦਾ, ਅਗਲੇ ਬੰਦੇ ਨੇ ਦਸ ਕਿਲੋਮੀਟਰ ਦੀ ਰੇਸ ਜਿੱਤ ਲਈ, ਉਹ ਵੀ ਗੋਲਡ ਮੈਡਲ ਲੈ ਕੇ ਆਇਆ। ਹੁਣ ਥੋੜ੍ਹਾ ਜਿਹਾ ਪਿੰਡ ਬਾਰੇ ਮੈਂ ਤੁਹਾਨੂੰ ਦੱਸਾਂ, ਇਹ ਆਪਣੇ ਪੂਰਨਪੁਰ 'ਚ ਆ, ਰਾਮਪੁਰਾ ਕੋਨ, ਕਜਰੀ ਨਿਰੰਜਨਪੁਰ ਦੇ ਲਾਗੇ ਆ ਸ਼ਾਇਦ, ਮੈਂ ਨਾ ਗਲਤ ਹੋਵਾਂ। ਤੇ ਇਹਨਾਂ ਦੇ ਫਾਦਰ ਸਾਹਿਬ ਪ੍ਰਧਾਨ ਹੈਗੇ ਨੇ ਮੌਜੂਦਾ, ਸਰਦਾਰ ਬਹਾਦਰ ਸਿੰਘ ਲਿੱਦੜ।
ਬਹਾਦਰ ਸਿੰਘ ਲਿੱਦਰ, ਜਿੱਦਾਂ ਦਾ ਉਹਨਾਂ ਦਾ ਨਾਮ ਆ ਬਹਾਦਰ ਸਿੰਘ, ਉੱਦਾਂ ਦਾ ਇਹ ਮੁੰਡਾ ਦਾ ਨਾਮ ਰੱਖਿਆ ਸਿਮਰਨ। ਸੋ ਅੱਜ ਇਹ ਦਸ ਕਿਲੋਮੀਟਰ ਦੀ ਰੇਸ ਜਿਹੜੀ ਜਿੱਤ ਕੇ ਆਇਆ, ਗੋਲਡ ਮੈਡਲ ਲਿਆ, ਪੂਰੇ ਇੰਡੀਆ 'ਚ ਤਾਂ ਚਲੋ ਨਾਮ ਕਮਾਇਆ ਹੀ ਕਮਾਇਆ, ਇਹਨੇ ਇੱਕ ਆਪਣਾ ਰਾਹ ਵੀ ਖੋਲ੍ਹਿਆ ਅੱਗੇ ਜਿਹੜੇ ਨੈਕਸਟ ਕਾਮਨਵੈਲਥ ਗੇਮਸ ਜਾਂ ਓਲੰਪਿਕਸ ਆਉਣੇ ਉਹਦੇ ਲਈ। ਬਹੁਤ ਵਧੀਆ। ਇੱਕ ਇਹ ਇੰਟਰਨੈਸ਼ਨਲ ਗੇਮ ਸੀਗੇ, ਨੈਸ਼ਨਲ ਲੈਵਲ ਤੇ ਗੇਮ ਸੀਗੇ, ਜੇ ਸਾਰੇ ਯੂਨੀਵਰਸਿਟੀ ਖੇਲਦੀਆਂ ਹੈਗੀਆਂ, ਕਾਲਜਸ ਖੇਲਦੇ ਆ, ਤੋ ਇਹਦੇ ਵਿੱਚ ਇਹ ਜਿੱਤ ਕੇ ਆਇਆ। ਗੁਰੂ ਨਾਨਕ ਦੇਵ ਜੀ ਯੂਨੀਵਰਸਿਟੀ ਦਾ ਇਹ ਸਟੂਡੈਂਟ ਸੀਗਾ ਜਿਹਨੇ ਇਹ ਅੱਜ ਦਸ ਕਿਲੋਮੀਟਰ ਦੀ ਰੇਸ ਜਿੱਤ ਕੇ ਆਇਆ। ਕੁਛ ਝਲਕਾਂ ਹੈਗੀਆਂ ਜਿਹੜੀਆਂ ਤੁਸੀਂ ਦੇਖੋਗੇ ਕਿੱਦਾਂ ਇਹਨੇ ਮੁੰਡੇ ਨੇ ਜਿੱਤਿਆ, ਬਹੁਤ ਹੀ ਵਧੀਆ ਤਰੀਕੇ ਨਾਲ ਜਿੱਤਿਆ। ਜਿਹੜਾ ਇਹਦਾ ਕੰਪੀਟੀਟਰ ਸੀਗਾ ਉਹ ਅਖੀਰਲੇ ਤਿੰਨ ਚਾਰ ਲੈਪਸ 'ਚ, ਮੈਂ ਪੂਰੀ ਵੀਡੀਓ ਦੇਖੀ ਆ, ਪੱਚੀ ਲੈਪ ਹੁੰਦੇ ਆ, ਤੇ ਉਹਦੀਆਂ ਲੱਤਾਂ ਕੰਬਣ ਲੱਗ ਗਈਆਂ ਸੀਗੀਆਂ ਅਖੀਰਲੇ ਚਾਰ ਪੰਜ ਲੈਪ 'ਚ। ਦੋ ਹੀ ਪਲੇਅਰ ਸੀਗੇ ਜਿਹੜੇ ਖੇ ਇਸ ਰੇਸ ਤੇ ਸੀਗੇ, ਪਾਰਟੀਸਪੇਟ ਕੀਤੇ, ਇੱਕ ਨੇ ਗੋਲਡ ਤੇ ਇੱਕ ਨੇ ਸਿਲਵਰ ਜਿੱਤਣਾ ਹੀ ਜਿੱਤਣਾ ਸੀਗਾ। ਬਟ ਇੱਥੇ ਮਾਣ ਵਾਲੀ ਜਿਹੜੀ ਗੱਲ ਹੈਗੀ ਆ, ਸਾਡੇ ਯੂਪੀ ਪੂਰਨਪੁਰ, ਯੂਪੀ ਪੂਰਨਪੁਰ ਯੂਪੀ ਦੇ ਮੁੰਡਿਆਂ ਨੇ, ਯੂਪੀ ਦਾ ਮੁੰਡਾ ਗੱਭਰੂ ਜਵਾਨ ਜਿਹਨੇ ਇਹ ਟਿੱਕਾ ਲਾਤਾ ਇੱਕ ਪੂਰਨਪੁਰ ਤੇ ਕਿ ਮੈਂ ਵੀ ਹੈਗਾ। ਮੈਂ ਮੰਨਾਂਗਾ ਕਿ ਇਹ ਦੇਖੋ ਕਿੰਨੀ ਮੇਰੀ ਅੱਜ ਪੂਰੇ ਦਿਨ ਪੂਰੇ ਦਿਨ ਮੇਰਾ ਦੋ ਦਿਨ ਅੱਜ ਮੈਂ ਪੂਰਨਪੁਰ ਏਰੀਏ 'ਚ ਰਿਹਾ, ਕਿਸੇ ਕਾਰਨਵਸ਼ ਇਹਨਾਂ ਦੇ ਫਾਦਰ ਸਾਹਿਬ ਨੂੰ ਨਹੀਂ ਮਿਲ ਪਾਇਆ ਮੈਂ, ਬਟ ਮੈਨੂੰ ਬੜਾ ਚੰਗਾ ਲੱਗ ਰਿਹਾ ਕਿ ਇਸ ਬੱਚੇ ਨੇ ਪੜ੍ਹਾਈ ਦੇ ਨਾਲ ਗੇਮਸ 'ਚ ਵੀ ਗਿਆ। ਮੇਰਾ ਅੱਜ ਰੀਜ਼ਨ ਪੂਰਨਪੁਰ ਏਰੀਏ 'ਚ ਹੀ ਰਹਿਣ ਦਾ ਸੀਗਾ ਕਿ ਜਿਹੜੇ ਉੱਥੇ ਜਗ੍ਹਾ ਜਗ੍ਹਾ ਆਈਲੈਟਸ ਇੰਸਟੀਚਿਊਟ ਖੋਲ੍ਹੇ ਹੋਏ ਆ, ਬਾਹਰ ਭੇਜੀ ਜਾ ਰਹੇ ਆ, ਕੀ ਫਾਇਦਾ ਇੱਦਾਂ ਦੀ ਪੜ੍ਹਾਈ ਦਾ? ਸੋ ਇਸ ਬੱਚੇ ਨੇ ਇਸ ਤੇ ਇੱਕ ਪੁਆਇੰਟ ਤੇ ਕੱਟ ਲਾਇਆ ਔਰ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਕੱਟ ਵਧਣਗੇ, ਬੱਚੇ ਉੱਭਰ ਕੇ ਆਉਣਗੇ। ਮੈਂ ਬਾਕੀ ਨਹੀਂ ਜ਼ਿਆਦਾ ਗੱਲ ਕਰਾਂਗਾ, ਉਹ ਨੈਕਸਟ ਕੋਈ ਐਪੀਸੋਡ 'ਚ ਗੱਲ ਕਰਾਂਗੇ। ਸੋ ਤੁਸੀਂ ਦੇਖ ਲਿਆ, ਮੈਂ ਇਹਦੀਆਂ ਵੀਡੀਓਜ਼ ਵੀ ਆਪ ਜੀ ਨੂੰ ਸ਼ੇਅਰ ਕਰ ਰਿਹਾ, ਜਿਹੜਾ ਖੇਲੋ ਇੰਡੀਆ ਯੂਨੀਵਰਸਿਟੀ ਰਾਜਸਥਾਨ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਗੇਮਸ ਚੱਲ ਰਹੇ ਸੀਗੇ, ਕਾਫੀ ਵਧੀਆ ਸੀਗੇ। ਤਿੰਨ ਤਰੀਕ ਤਿੰਨ ਦਸੰਬਰ ਪੂਰਨਪੁਰ ਦੇ ਨਾਮ, ਤਿੰਨ ਦਸੰਬਰ ਪੂਰਨਪੁਰ ਦੇ ਨਾਮ, ਪੀਲੀਭੀਤ ਦੇ ਨਾਮ। ਮਗਰ ਚੜ੍ਹਦੀ ਕਲਾ ਦੇ ਵਿੱਚ ਟੌਪ 'ਚ। ਸੋ ਮੈਂ ਇੱਦਾਂ ਹੀ ਮੈਂ ਬੱਚੇ ਨਾਲ ਗੱਲ ਵੀ ਕੀਤੀ, ਬਹੁਤ ਅੱਛਾ ਲੱਗਿਆ, ਬਹੁਤ ਖੁਸ਼ ਹੋਇਆ ਕਿ ਕਹਿੰਦਾ ਮੈਨੂੰ ਕਿਸੇ ਇੱਦਾਂ ਦੇ ਬੰਦੇ ਨੇ ਵੀ ਫੋਨ ਕੀਤਾ ਜਿਹੜਾ ਮੈਨੂੰ ਨਹੀਂ ਜਾਣਦਾ ਸੀਗਾ। ਫਾਦਰ ਦੀ ਰਿਲੇਟਿਵ ਸਾਰੇ ਕਾਲ ਕੀਤੀਆਂ ਹੋਣੀਆਂ, ਫਰੈਂਡਸ ਨੇ ਕਾਲ ਕੀਤਾ ਹੋਊਗਾ, ਬਟ ਮੈਂ ਇਹਨੂੰ ਪਰਸਨਲੀ ਨਹੀਂ, ਅੱਜ ਤੋਂ ਪਹਿਲਾਂ ਨਹੀਂ ਜਾਣਦਾ ਸੀਗਾ। ਮੈਨੂੰ ਜਿੱਦਾਂ ਹੀ ਕਿਸੇ ਬੰਦੇ ਨੇ ਦੱਸਿਆ, ਮੈਂ ਇਹਨਾਂ ਦਾ ਕੰਟੈਕਟ ਨੰਬਰ ਸਰਚ ਕੀਤਾ ਤੇ ਗੱਲ ਕੀਤੀ, ਫਾਦਰ ਸਾਹਿਬ ਨਾਲ ਵੀ ਗੱਲ ਕੀਤੀ, ਉਹ ਵੀ ਬਹੁਤ ਫਕਰ ਉਹਨਾਂ ਨੂੰ ਮਹਿਸੂਸ ਹੋ ਰਿਹਾ। ਤੇ ਇਸ ਬੱਚੇ ਨਾਲ ਵੀ ਗੱਲ ਕੀਤੀ ਹੈ, ਇਸ ਟਾਈਮ ਇਹ ਰਾਜਸਥਾਨ 'ਚ ਹੀ ਆ। ਕੱਲ੍ਹ ਪਰਸੋਂ ਨੂੰ ਅਸੀਂ ਇਹਦੇ ਉੱਪਰ ਪੂਰਾ ਇੱਕ ਐਪੀਸੋਡ ਲੈ ਕੇ ਆਵਾਂਗੇ, ਹੋਰ ਹੋ ਸਕਿਆ ਪੂਰਾ ਇੱਕ ਇੰਟਰਵਿਊ ਵੀ ਕਰੀਏ। ਸੋ ਬਾਕੀ ਇੱਥੇ ਅੱਗੇ ਆਪਾਂ ਦੇਖਦੇ ਹਾਂ ਕਿ ਆਪਣਾ ਬਣਦਾ ਹੈਗਾ ਇਸ ਜਿਹੜਾ ਅਸੀਂ ਇੱਕ ਲਕਸ਼ ਰੱਖਿਆ ਹੋਇਆ, ਜਿਹੜੇ ਕ੍ਰਾਸ ਕਰਨੀ ਆ ਅਸੀਂ। ਇੱਕ ਕ੍ਰਾਸ ਅੱਜ ਮੇਰਾ ਪੂਰਨਪੁਰ ਪੀਲੀਭੀਤ ਸ਼ਾਨ 'ਚ ਇੱਕ ਕ੍ਰਾਸ ਤਾਂ ਮੈਨੂੰ ਲੱਗਦਾ ਕਿ ਮੈਨੂੰ ਮਿਲਿਆ ਕਿ ਜਿਹੜਾ ਮੈਂ ਐਜੂਕੇਸ਼ਨ ਤੇ ਇੱਕ ਮੁਹਿੰਮ ਚਲਾਈ ਆ, ਉਹਦੇ ਤੇ ਇੱਕ ਮੈਂ ਬਿੰਦੂ ਤੇ ਮੈਂ ਸ਼ਾਇਦ ਮੈਨੂੰ ਲੱਗਦਾ ਕਿ ਮੈਂ ਜਿੱਤਦਾ ਨਜ਼ਰ ਆ ਰਿਹਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।